ਓਏ ਹੋਰ ਬਾਈ ਆੜੀ, ਕੀ ਹਾਲ ਚਾਲ ਆ ਤੇਰਾ? ਓਏ ਬਹੁਤ ਬਹੁਤ ਧੰਨਵਾਦ ਬਾਈ ਯਾਰ, ਤੂੰ ਆਪਣੇ ਚੈਨਲ ਤੇ ਆ ਗਿਆ। ਵੀਰੇ, ਚੈਨਲ ਦੇ ਆ ਥੱਲੇ ਨਾ ਲਾਲ ਜਿਹੇ ਰੰਗ ਦਾ ਇੱਕ ਬਟਨ ਆ, ਇਹਨੂੰ ਨੱਪ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਾ, ਠੀਕ ਆ? ਤੇ ਨਾਲੇ ਜਿਹੜੀ ਆ ਘੰਟੀ ਜੀ ਆ, ਇਹਨੂੰ ਜ਼ਰੂਰ ਦੱਬ ਲਈ ਯਾਰ। ਇਹਦੇ ਨਾਲ ਮਤਲਬ ਜਿਹੜੀ ਆਪਣੀ ਵੀਡੀਓ ਨਵੀਂ ਆਊਗੀ, ਉਹ ਤੈਨੂੰ ਮੈਸੇਜ ਆ ਜਾਊਗਾ ਤੇ ਨਾਲ ਦੀ ਨਾਲ ਹੀ ਤੂੰ ਆਪਣੀ ਵੀਡੀਓ ਦੇਖ ਸਕਦਾ। ਤੇ ਲੈ ਹੁਣ ਫਿਰ ਸੁਣ ਤੂੰ ਤੱਤਾ ਤੱਤਾ ਗਰਮ ਗਰਮ ਚੁਟਕਲਾ। ਭਾਈ ਇੱਕ ਵਾਰੀ ਸੰਤਾ ਆਪਣੇ ਸਕੂਲ 'ਚ ਦੋ ਅੱਡ ਅੱਡ ਦੀਆਂ ਜਰਾਬਾਂ ਪਾ ਕੇ ਚਲਾ ਜਾਂਦਾ। ਇੱਕ ਜਰਾਬ ਕਾਲੇ ਰੰਗ ਦੀ ਹੁੰਦੀ ਆ, ਇੱਕ ਜਰਾਬ ਚਿੱਟੇ ਰੰਗ ਦੀ ਹੁੰਦੀ ਆ। ਜਦੋਂ ਉਹਦੀ ਮੈਡਮ ਦੇਖਦੀ ਆ, ਕਹਿੰਦੀ ਆਹ ਕੀ, ਤੂੰ ਤਾਂ ਅੱਡ ਅੱਡ ਦੀਆਂ ਜਰਾਬਾਂ ਪਾਈ ਫਿਰਦਾ, ਜਾ ਘਰੇ ਜਾ ਕੇ ਬਦਲ ਕੇ ਆ ਇਹਨੂੰ। ਭਾਈ ਸੰਤਾ ਕਹਿੰਦਾ ਕਹਿੰਦਾ ਜੀ ਹੁਣ ਕੋਈ ਫਾਇਦਾ ਨਹੀਂ। ਮੈਡਮ ਕਹਿੰਦੀ ਕਿਉਂ? ਕਹਿੰਦੇ ਘਰੇ ਵੀ ਤਾਂ ਇਹਦੇ ਨਾਲ ਦੀਆਂ ਹੀ ਪਈਆਂ ਨੇ। ਭਾਈ ਇੱਕ ਵਾਰੀ ਇੱਕ ਬੰਦੇ ਦੀ ਜਨਾਨੀ ਕਿਡਨੈਪ ਹੋ ਜਾਂਦੀ ਆ। ਉਹ ਬੰਦੇ ਨੂੰ ਫੋਨ ਆਉਂਦਾ, ਕਹਿੰਦਾ ਜੇ ਅੱਜ ਰਾਤ ਤੱਕ ਪੈਸੇ ਨਾ ਦਿੱਤੇ ਤਾਂ ਤੇਰੇ ਘਰ ਵਾਲੇ ਨੂੰ ਮਾਰ ਕੇ ਦੱਬ ਦਾਂਗੇ। ਭਾਈ ਉਹਦੇ ਘਰ ਵਾਲਾ ਨਾ ਚੁੱਪ ਰਹਿੰਦਾ। ਅਗਲੇ ਦਿਨ ਫੇਰ ਫੋਨ ਆਉਂਦਾ, ਕਹਿੰਦਾ ਜੇ ਅੱਜ ਰਾਤ ਤੱਕ ਪੈਸੇ ਨਾ ਦਿੱਤੇ ਤਾਂ ਤੇਰੇ ਘਰ ਵਾਲੇ ਦੇ ਟੁਕੜੇ ਟੁਕੜੇ ਕਰਕੇ ਕਾਵਾਂ ਨੂੰ ਪਾ ਦਾਂਗੇ। ਭਾਈ ਪਤੀ ਫੇਰ ਚੁੱਪ ਰਹਿੰਦਾ। ਅਗਲੇ ਦਿਨ ਫੇਰ ਫੋਨ ਲਾਉਂਦੇ ਆ ਉਹ, ਕਹਿੰਦਾ ਜੇ ਅੱਜ ਰਾਤ ਤੱਕ ਪੈਸੇ ਨਾ ਦਿੱਤੇ ਨਾ ਤਾਂ ਤੇਰੇ ਘਰ ਵਾਲੇ ਨੂੰ ਠੀਕ ਠਾਕ ਵਾਪਸ ਘਰੇ ਭੇਜ ਦਾਂਗੇ। ਪਤੀ ਕਹਿੰਦਾ ਪੈਸੇ ਬੋਲ ਸਾਲਿਆ, ਡਰਾਉਣਾ ਕਿਹਨੂੰ ਆ ਤੂੰ? ਭਾਈ ਇੱਕ ਵਾਰੀ ਦੋ ਪੇਂਡੂ ਜਨਾਨੀਆਂ ਬੱਸ ਸਟੈਂਡ 'ਤੇ ਖੜ੍ਹੀਆਂ ਹੋਈਆਂ ਲੜ ਪੈਂਦੀਆਂ ਨੇ। ਪਹਿਲੀ ਉਹਨੂੰ ਕਹਿੰਦੀ ਆ, ਕਹਿੰਦੀ ਜੇ ਮੈਂ ਤੇਰੇ ਇੱਕ ਥੱਪੜ ਮਾਰਿਆ ਨਾ, ਜਾ ਕੇ ਅਮਰੀਕਾ ਡਿੱਗੇਂਗੀ। ਦੂਜੀ ਕਹਿੰਦੀ ਆ, ਕਹਿੰਦੀ ਜੇ ਮੈਂ ਤੇਰੇ ਇੱਕ ਥੱਪੜ ਮਾਰਿਆ, ਜਾ ਕੇ ਕੈਨੇਡਾ ਡਿੱਗੇਂਗੀ। ਭਾਈ ਨਾਲ ਹੀ ਇੱਕ ਸੁੱਕਿਆ ਜਿਹਾ ਬਾਬਾ ਖੜ੍ਹਾ ਹੁੰਦਾ, ਕਹਿੰਦਾ ਭੈਣ ਜੀ ਆਹ ਨਿੱਕੀ ਜਿਹੀ ਮੁੱਕੀ ਮਾਰਿਓ, ਮੈਂ ਨਾਲ ਦੇ ਪਿੰਡ ਜਾਣਾ।